ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ ਤੋਰਾ ਤਾਰਾ। ਲਓ ਜੀ।
ਸਾਹੀਵਾਲ ਚ ਮਿਕਸ ਜੀ ਆ ਗਈ।
ਠੀਕ ਆ।
ਹਾਂ, ਦੁੱਧ ਵਾਲੀ ਐ ਮਨ।
ਲੈ ਚਲੋ। ਲਓ ਜੀ, ਬੱਸੀ ਬਹੁਤ ਸੋਹਣੀ ਹੈ ਨਾ ਗੋਰੇ?
ਹਾਂ, ਬੱਚੀ ਵੀ ਚੰਗੀ ਆ ਮਗਰ।
ਮੂੰਹ ਮਾ ਬਹੁਤ ਸੋਹਣਾ, ਕੰਨ ਵੀ।
ਬੱਚੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਗਾਵਾਂ, ਠੀਕ ਹੈ ਜੀ, ਇੱਕ ਤੋਕੜ, ਗੱਭਣ ਤੇ ਤਾਜੀ ਸੂਈ ਵੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਨਾਮ ਆਪਣਾ ਗੋਰਾ ਜਿੱਤੇ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨਾਮ ਜੀ ਵੀ? ਠੀਕ ਆ ਗੋਰੇ ਬਾਈ, ਆਹ ਪਹਿਲੀ ਵੈੜ ਦੀ ਜਾਣਕਾਰੀ ਦੇ ਯਾਰ।
ਪਹਿਲੀ ਤਾਜ਼ੀ ਸੂਈ ਆ, ਮਗਰ ਬੱਚੀ ਆ, ਹਫਤਾ ਹੋ ਗਿਆ ਸੂਈ ਨੂੰ, ਚੌਦਾਂ ਕਿਲੋ ਦੁੱਧ ਰੈਡੀ ਆ ਬਾਈ ਇਹਦੇ।
ਚਾਹੇ ਦੋ ਡੰਗ ਚੋਲੇ।
ਚਾਹੇ ਚਾਰ ਡੰਗ ਚੋਲੇ ਬਾਈ।
ਠੀਕ ਆ, ਰੇਟ ਗੋਰੇ ਪਹਿਲੀ ਦੱਸ ਦੇ ਯਾਰ।
ਇਹਦਾ ਮੁੱਲ ਪੰਤਾਲੀ ਹਜ਼ਾਰ ਰੁਪਏ ਵੀਰੇ।
ਠੀਕ ਆ, ਦੇਣੀ ਕਿੰਨੇ ਦੀ ਆ?
ਪਹਿਲਾ ਸੂਆ, ਦੋ ਦੰਦ ਦਾ ਮੂੰਹੋਂ।
ਹੂੰ।
ਬਸ ਦੇਣ ਨਾਲ ਲੈਣ ਵਾਲੀ ਹਜ਼ਾਰ ਦੋ ਹਜ਼ਾਰ ਘੱਟ ਕਰ ਲਾਂ ਜਿੱਤੇ।
ਅੱਛਾ ਜੀ।
ਬੱਚੀ ਚੰਗੀ, ਦੁੱਧ ਵੀ ਵਧੀਆ ਪਾਈ ਜਾਂਦੀ ਹੈ।
ਤੇ ਮਗਰ ਬੱਚਾ ਬਈ?
ਮਗਰ ਬੱਚੀ ਬਹੁਤ ਚੰਗੀ ਆ।
ਮਗਰ ਵੀ ਬੱਸਾ ਬੱਸੀ ਆ ਭਰਾ?
ਹੂੰ ਨਹੀਂ, ਬੱਚੀ।
ਬੱਸੀ ਬੱਸੀ, ਸੌਰੀ।
ਜੇਰ ਜੂਰ ਦੀ ਕੰਪਲੀਟ ਆ, ਆਪਣੇ ਕੋਲ ਵੀਡੀਓ ਹੈਗੀ ਆ।
ਠੀਕ ਆ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ ਤੋਰਾ ਤਾਰਾ। ਲਓ ਜੀ।
ਸਾਹੀਵਾਲ ਚ ਮਿਕਸ ਜੀ ਆ ਗਈ।
ਠੀਕ ਆ।
ਹਾਂ, ਦੁੱਧ ਵਾਲੀ ਐ ਮਨ।
ਲੈ ਚਲੋ। ਲਓ ਜੀ, ਬੱਸੀ ਬਹੁਤ ਸੋਹਣੀ ਹੈ ਨਾ ਗੋਰੇ?
ਹਾਂ, ਬੱਚੀ ਵੀ ਚੰਗੀ ਆ ਮਗਰ।
ਮੂੰਹ ਮਾ ਬਹੁਤ ਸੋਹਣਾ, ਕੰਨ ਵੀ ਛੋਟਾ।
ਬੱਚੀ ਦਾ ਟੀਕਾ ਵਧੀਆ ਐਚ ਐਫ ਦਾ ਭਰਿਆ ਦਾ ਬਲੈਕ।
ਠੀਕ ਆ ਠੀਕ ਆ, ਥਣ ਥੁਣ ਵੀ ਬਹੁਤ ਸੋਹਣਾ।
ਹਾਂ, ਬਾਕੀ ਸਾਫ ਅਜੇ ਨਹੀਂ ਹੈਗੀ ਆ।
ਠੀਕ ਆ ਠੀਕ
ਦੁੱਧ ਬਾਜੂ ਕੀ ਦੋ ਢਾਈ ਕਿਲੋ ਹੋਰ ਵੀ।
ਠੀਕ ਆ, ਚਾਹੇ ਦੋ ਦੋ ਚਾਹੇ ਤਿੰਨ ਡੰਗ ਜਿੰਨਾ ਮਰਜ਼ੀ ਚੋਲਿਆ ਤਸੱਲੀ ਕਰਕੇ ਲੈ।
ਚੱਲ ਚਾਹੇ ਜਿੰਨ- ਨਾ ਸੰਡੀ ਸੀਲ ਬਹੁਤ ਆ ਯਾਰ।
ਸਹੀ ਗੱਲ ਹੈ, ਸਹੀ ਗੱਲ।
ਹਾਂ, ਸੀਲ ਬਹੁਤ ਆ।
ਲਓ ਜੀ, ਕੋਈ ਜ਼ੂਮ ਨਹੀਂ ਕਰਿਆ, ਬਸ ਸਿੰਪਲ ਵੀਡੀਓ ਆ।
ਆ ਹਾਂ,
ਬਾਈ ਦੇ ਕੱਦ ਤੇ ਜੱਜਮੈਂਟ ਲਾ ਦੇ ਭਰਾ। ਹਾਂਜੀ ਠੀਕ ਹੈ ਜੀ।
ਮੀਡੀਅਮ ਸਾਈਜ਼ ਆ ਬਸ।
ਹਾਂਜੀ, ਅਗਲੀ ਵੀਰੇ।
ਹੂੰ ਇਹ ਗੱਬਣ ਪੰਜ ਮਹੀਨੇ ਹੋ ਗਏ ਨੂੰ ਬਈ ਹੋਣ ਵਾਲੇ ਆ।
ਹਾਂ ਹਾਂ,
ਦੋ ਦੰਦ ਆ, ਬਹੁਤ ਚੰਗੇ ਸੀਮਨ ਦੀ ਬੱਚੀ, ਆਪਾਂ ਰਿਕਾਰਡ ਦੇ ਦਾਂਗੇ ਸਾਰਾ ਏ ਟੂ ਜ਼ੈਡ ਦਾ ਵੀਰੇ।
ਠੀਕ ਆ। ਲਓ ਜੀ, ਪਹਿਲਾਂ ਫੇਸ ਚੈੱਕ ਕਰੋ ਦੇ, ਬੋਦੀ ਵਾਲੀ ਬੱਸੀ ਆ।
ਹਾਂ ਆਪ ਵੀ ਖੁਦ ਚੰਗੀ ਹੈ ਤੇ ਟੀਕਾ ਵੀ ਚੰਗਾ ਲੱਗਿਆ।
ਠੀਕ ਆ।
ਠੰਡੀ ਸੀਲ ਬਹੁਤ ਆ ਲੈ ਜੀਤੇ।
ਹੂੰ, ਲਓ ਭਰਾ, ਕੱਲਾ ਕੱਲਾ ਥਣ, ਗੁਲਾਬੀ ਥਣ ਲੱਗਿਆ ਵਾ।
ਦੇ ਦੂਗੀ ਚਾਲੀ ਪੰਤਾਲੀ ਕਿਲੋ ਦੁੱਧ ਦੀ ਬਾਲਕਣ ਦੀ ਬੱਚੀ ਹੈ।
ਠੀਕ ਹੈ ਜੀ।
ਬਰੀਡਰ ਆ, ਬਾਕੀ ਜਿਹਨੂੰ ਪਤਾ ਉਹਨੇ ਲੈ ਲੈਣੀ ਵੀਰੇ।
ਹਾਂ, ਕੰਨ ਕੁੰਨ ਵੀ ਛੋਟਾ ਤੇ ਬੋਦੀ ਵਾਲੀ ਬੱਸੀ ਆ ਤੇ ਤੋਰਾ ਦਿਖਾ ਕਰਮਾਂ ਵਾਲੀ ਦਾ।
ਹਾਂ,
ਲਓ ਜੀ,
ਤੋਰਾ ਚੌੜ ਬਹੁਤ ਕਰੂਗੀ ਯਾਰ, ਚਲ ਦੇਖਦੇ ਹਾਂ।
ਅੱਛਾ ਠੀਕ ਆ, ਚਲੋ ਕੋਈ ਨਾ, ਪਿਆਰ ਦੇ ਨਾਲ ਲੈ ਚਲੋ ਬਸ। ਐ ਇੱਥੇ ਬੰਨ ਲਾ ਬੰਦੇ ਗੇੜਾ ਦੇਖ ਬਸ।
ਇਹ ਨਾ।
ਲਓ ਜੀ, ਗੱਦੀ ਪੱਟ ਗਈ ਬਈ ਪੂਰੀ ਫੁੱਲ ਹਨਾ।
ਹਾਂ ਹਾਂ,
ਬੰਨ ਦੇ ਵੀਰੇ, ਬੰਨ ਦੇ। ਇਹਦੀ ਮਾਂ ਦਾ ਰਿਕਾਰਡ ਕਿੰਨਾ ਸੀ ਗੋਰੇ?
ਪੰਤਾਲੀ ਕਿਲੋ ਆ ਬਈ।
ਪੰਤਾਲੀ ਲੀਟਰ ਇਹਦੀ ਮਾਂ ਦਾ ਰਿਕਾਰਡ ਆ ਭਰਾ। ਚੰਗੀ ਜਾਤ ਵਾਲੀ ਆ, ਚੰਗਾ ਕੱਦ ਬੇਟਾ।
ਹੂੰ ਸੋਹਣੀ ਆ ਬੱਚੀ, ਬਰੀਡਰ ਆ ਬੱਚੀ।
ਗੋਰੇ ਬਾਈ ਇਹਦਾ ਰੇਟ ਜਾਇਜ਼ ਆ?
ਇਹਦਾ ਫੋਨ ਤੇ ਕਰਦਾ ਕਈ ਵਾਰ ਵੇਚਣ ਵਾਲਾ ਭਾਈ ਲੈ ਲੈਂਦਾ ਯਾਰ, ਯਾਰ ਦੋਸਤ, ਉਹਨੇ ਗਾਂਹ ਸੇਲ ਕਰਨੀ ਹੁੰਦੀ ਹੈ ਨਾ ਯਾਰ।
ਠੀਕ ਆ ਠੀਕ ਆ ਜੀ, ਠੀਕ ਆ,
ਬੱਚੀ ਚੰਗੀ, ਅੱਜ ਨਵਾਈ ਨਹੀਂ ਗੱਲ ਕਰ, ਕੱਲ ਨਵਾ ਲਈ ਸੀ, ਅੱਜ ਨਵਾਈ ਦੀ ਕੋਲ ਹੋ ਗਈ।
ਓਕੇ, ਠੀਕ ਆ ਜੀ। ਹਾਂਜੀ ਬਾਈ, ਇੱਧਰ ਹੀ ਅਗਲੀ।
ਇਹ ਤੋਕੜ ਆ ਬਾਈ ਕੱਲੀ, ਰੀੜ ਕੱਢੀ ਤੇ ਅੱਜੇ ਦੀ ਸੱਤ ਕਿਲੋ ਦਾ ਛੇ ਕਿਲੋ ਮੰਨ ਕੇ ਮੰਗਾ ਲਿਓ।
ਹਾਂਜੀ ਹਾਂਜੀ, ਹਾਂਜੀ।
ਠੰਡੀ ਇਹ ਵੀ ਬਹੁਤ ਆ, ਇਹਦਾ ਥਣ ਜ਼ਰੂਰ ਛੋਟਾ ਰੱਖਦੀ, ਧਾਰਾ ਬਰਾਬਰ ਆ।
ਥਣ ਛੋਟਾ, ਧਾਰਾਂ ਬਰਾਬਰ।
ਹੂੰ।
ਦੱਸਣ ਦਾ ਪਹਿਲਾਂ ਫਰਜ਼ ਬਣਦਾ, ਕਿਉਂਕਿ ਦੂਰੋਂ ਆਉਂਦਾ ਚੱਲ ਕੇ ਮੁੜ ਕੇ ਅਗਲਾ।
ਹੂੰ ਨਹੀਂ ਨਹੀਂ, ਉਹ ਚੀਜ਼ ਨਹੀਂ ਹੈਗੀ ਵੀਰੇ।
ਹਾਂ ਹਾਂ, ਕਿਉਂਕਿ ਪਤਾ ਹੋਵੇ ਨਾ ਗੱਲਬਾਤ ਜਾਤ ਵਾਲੀ ਹੋਈ ਪੂਰੀ ਗੋਰੇ ਹਨਾ।
ਹਾਂ ਹਾਂ, ਬੱਚੀ ਵਾਲਾ ਮੁੱਲ ਹੀ ਆ ਬਾਈ ਇਹਦਾ ਆਪਣਾ।
ਇਹ ਟੀਕਾ ਟੂਕਾ ਭਰਾਇਆ ਕਿ ਨਹੀਂ ਭਰਾਇਆ?
ਨਹੀਂ, ਅੱਜ ਹੀਟ ਕੱਢੀ ਬੈਠੀ ਆ, ਪਰਸੋਂ ਇੱਥੇ ਆਈ ਆਪਣੇ ਕੋਲੇ।
ਅੱਛਾ, ਹੀਟ ਕੱਢੀ ਵੀ। ਠੀਕ ਹੈ, ਫੇਸ ਬਿਊਟੀ ਚੈੱਕ ਕਰ ਸਕਦੇ ਭਰਾ ਜੇ ਕਿਸੇ ਨੇ।
ਹਾਂ, ਵਧੀਆ ਬੈੜ ਆ, ਜਾਤ ਬਰੀਡ ਵਾਲੀ ਬੈੜ ਆ ਕਾਲੇ ਰੰਗ ਦੀ।
ਠੀਕ ਆ।
ਬਾਕੀ ਐ ਨਵਾਂ ਹਾਣ ਆ ਯਾਰ, ਆ ਫੇਸ ਦੇਖ ਕਿੰਨਾ ਪਿਆਰਾ।
ਹੂੰ ਹੂੰ ਲੋ ਵੀ ਫੇਸ ਚੈੱਕ ਕਰ ਸਕਦੇ ਭਰਾ, ਕੰਨ ਕੁੰਨ ਵੀ ਬਹੁਤ ਸੋਹਣਾ ਵਾ।
ਨਾਲ ਦੁੱਧ ਪਿਆਊਗੀ, ਨਾਲ ਟੀਕਾ ਭਰਾ ਲਓ, ਰਹਿ ਜੂਗੀ ਵੀਰੇ।
ਗੋਰੇ ਬਸ ਰੇਟ ਦੱਸ ਦੇ ਬਸ ਜਾਇਜ਼ ਖਿੱਚ ਕੇ ਜੇ, ਬਸ ਵੀ ਇੰਨੇ ਦੀ ਦੇਣੀ ਆ ਯਾਰ।
ਬਸ ਚੌਦਾਂ ਨਹੀਂ ਦੇ ਦਾਂਗੇ ਯਾਰ।
ਚੌਦਾਂ ਹਜ਼ਾਰ ਰੁਪਏ ਦੀ।
ਹਾਂ, ਚੌਦਾਂ ਨਹੀਂ ਦੇ ਦਾਂਗੇ ਬਸ ਜਾਇਜ਼ ਹੀ ਮੰਗਿਆ ਜਿੱਤੇ ਯਾਰ, ਬਾਕੀ ਕਰ ਦਾਂਗੇ ਪੰਜ ਚਾਰ ਸੌ ਹੋਰ ਕੋਈ ਨਹੀਂ।
ਹੋਰ ਮਾੜਾ ਮੋਟਾ? ਅੱਛਾ ਠੀਕ ਆ, ਸਾਢੇ ਤੇਰਾਂ ਦੇ ਦੇਗਾ?
ਚੱਲ ਦੇ ਦਾਂਗੇ ਯਾਰ।
ਸਾਢੇ ਤੇਰਾਂ ਹਜ਼ਾਰ ਦੀ ਭਰਾ ਵੈੜ ਆ ਤੇ ਦੁੱਧ ਪੰਜ ਛੇ ਲੀਟਰ ਦੱਸਿਆ ਬਾਈ ਨੇ, ਛੇ ਕੱਲ ਮੰਨ ਕੇ ਆ ਜਾਓ ਬਈ।
ਹੂੰ ਸੱਤ ਕਿਲੋ ਛੇ ਮੰਨ ਕੇ ਲਓ।
ਠੀਕ ਹੈ ਨਾ ਰੇਟ ਬਾਈ?
ਹੂੰ ਤੜਕੇ ਸਾਢੇ ਅੱਠ ਵਜੇ ਚੋਈ ਦੀ ਆਪਣੇ ਕੋਲ ਵੀਡੀਓ ਵੀ ਹੈਗੀ ਦੁੱਧ ਚੋਂਦੇ ਦੀ ਇਹਦੀ।
ਠੀਕ ਆ।
ਜੇ ਕਈ ਬੰਦੇ ਨੇ ਮੰਗਾਉਣੀ ਆ, ਚੋਂਦੇ ਦੀ ਵੀਡੀਓ ਹੈਗੀ ਆਪਣੇ ਕੋਲ।
ਟੀਕਾ ਟੂਕਾ ਤਾਂ ਨਹੀਂ ਭਰਾਇਆ ਬਾਈ ਇਹਦੇ?
ਨਹੀਂ ਦੱਸੀ ਨਾ, ਜੇ ਹੀਟ ਕੱਢੀ ਬੈਠੀ ਅੱਜ ਬੋਲੀ ਜਾਂਦੀ ਆ ਵੀ।
ਅੱਛਾ ਓਕੇ ਸੌਰੀ।
ਹੂੰ ਹੂੰ ਝੋਲੀ ਵਾਲੀ ਗੁਲਾਬੀ ਥਾਣਾ।
ਠੀਕ ਆ, ਜੇ ਹੀਟ ਕੱਢੀ ਪਿਆ। ਠੀਕ ਆ, ਭਰਾ ਨਹੀਂ ਤੇ ਹੁਣ ਭਰਾ। ਠੀਕ ਆ
ਹੂੰ ਚਾਰ ਡੰਗ ਵਧੀਆ ਲਾਊ ਵੀਰੇ।
ਠੀਕ ਆ, ਚਾਹ ਦਾ ਰੰਗ ਪੂਰਾ ਵਧੀਆ, ਰੇਟ ਵੀ ਕੁਛ ਨਹੀਂ, ਰੇਟ ਵੀ ਬਾਈ ਕੁਛ ਨਹੀਂ ਗੋਰੇ ਹਨਾ।
ਬਾਕੀ ਇਹਦਾ ਦੁੱਧ ਵੀ ਮਖਿਆਲ ਵਰਗਾ ਹੀ ਆ। ਹਾਂਜੀ ਹਾਂਜੀ।
ਠੀਕ ਆ। ਲੋ ਭਰਾ, ਗੋਰੇ ਦਾ ਨੰਬਰ ਲਾਵਾਂਗੇ ਟਾਈਟਲ ਵਿੱਚ ਤੇ ਜਿਹੜੀ ਵੀ ਫਿੱਟ ਆਉਂਦੀ ਹੈ ਨੰਬਰ ਮੁਤਾਬਕ ਪੁੱਛ ਸਕਦੇ ਹੋ। ਜਿਹੜੀ ਸੂਈ ਵੀ ਆ ਬਾਈ ਕਹਿੰਦਾ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ। ਠੀਕ ਹੈ ਜੀ। ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਭਰਾ ਬਣ ਕੇ ਕਰ ਦਿਆ ਕਰੋ। ਠੀਕ ਹੈ ਨਾ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.